ਬਾਪੂ ਜੀ, ਮਿਹਨਤ ਹੈ ਜੀ, ਸਾਡੇ ਹੱਥ ਪੈ ਜਾਣੇ ਪੂਰੇ ਪੰਜਾਬ ਦੇ ਪੈਣ ਨੂੰ ਫਿਰਦੇ, ਜਿੰਨਾ ਪ੍ਰਵਾਸੀ ਆਇਆ ਵਾ ਨਾ ਸਾਡੇ ਹੱਥ ਪੈਣ ਨੂੰ ਫਿਰਦਾ ਪੰਜਾਬ ਦੇ।
ਤੁਸੀਂ ਪੰਜਾਬ ਦੇ ਨਹੀਂ ਰਹਿਣ ਵਾਲੇ? ਪੰਜਾਬ ਦੇ ਹੈ ਤੁਸੀਂ, ਫਿਰ ਉਹ ਸ਼ਬਦ ਸੁਣ ਕੇ ਕਿਉਂ ਮਿੰਨਤ ਕਰ ਰਹੇ? ਖੜ ਜਾਓ ਅੱਧੇ ਘੰਟਾ।
ਅਸੀਂ ਵੀ ਤੁਹਾਡੇ ਸਾਹਮਣੇ।
ਅੱਜ ਇਹਨਾਂ ਨੂੰ ਬੋਲੇ, ਕੱਲ ਤੁਹਾਨੂੰ ਬੋਲਣਗੇ, ਫਿਰ ਤੁਹਾਡੇ ਕੋਲ ਕੌਣ ਖੜੇਗਾ?
ਅੱਜ ਸਾਡੀਆਂ ਇੱਜ਼ਤਾਂ ਨੂੰ ਹੱਥ ਪੈਂਦਾ, ਕੱਲ ਨੂੰ ਤੁਹਾਡੀਆਂ ਨੂੰ ਪਏਗਾ ਫੇਰ।
ਹਾਂ, ਫਿਰ ਤੁਹਾਡੇ ਕੋਲ ਕੌਣ ਖੜੇਗਾ ਜੀ?
ਕੌਣ ਖੜੂਗਾ? ਹੁਣ ਤਾਂ ਅਸੀਂ ਖੜ ਗਏ।
ਨਹੀਂ ਜੇ ਨਹੀਂ, ਜਿੱਦਣ ਜੰਗ ਲੱਗਣ ਲੱਗੀ ਸੀ ਟ੍ਰੇਨਾਂ ਭਰ ਭਰ ਜਾਂਦੀਆਂ ਸੀਆਂ, ਕਿਸੇ ਨੇ ਕਿਹਾ ਸਾਨੂੰ?
ਇੱਧਰ ਆ ਜਾਓ ਸਿੰਘ ਸਾਹਿਬ, ਇੱਧਰ ਆ ਜਾਓ।
ਅਸੀਂ ਤਾਂ ਨਹੀਂ ਛੱਡ ਕੇ ਗਏ ਆਪਣੇ ਦਰ, ਬਾਰਡਰਾਂ ਤੇ ਬੈਠੇ ਤੇ ਅਗਲੇ ਅਗਲੇ ਕਹਿੰਦੇ ਇੱਥੇ ਮਰਨਾ, ਇੱਥੇ ਜੀਣੇ ਆ ਅਸੀਂ। ਪਰ ਪਰ ਪ੍ਰਵਾਸੀਆਂ ਨੇ ਟ੍ਰੇਨਾਂ ਭਰ ਭਰ ਗਏ ਨੇ, ਕਹਿੰਦੇ ਹੁਣ ਪਿੰਡ ਨੂੰ ਚੱਲੀਏ ਵੀ ਜਿੱਦਣ ਸਾਡਾ ਹੱਲ ਹੋ ਜਾਊਗਾ, ਪੰਜਾਬੀ ਮਰ ਜਾਊਗੇ, ਫਿਰ ਅਸੀਂ ਆ ਕੇ ਬਹਿ ਜਾਵਾਂਗੇ। ਇੱਕ ਇੱਕ ਘਰ ਦੇ ਵਿੱਚ ਛੱਤੀ ਛੱਤੀ ਬੰਦੇ ਬੈਠੇ ਆ, ਉੱਪਰੋਂ ਫਿਰ ਕਰਦੇ ਦਾਦਾਗਿਰੀ ਸਾਡੇ ਨਾਲ।
ਇਹੋ ਜਿਹੇ ਸ਼ਬਦ ਜਿਹੜੇ ਪੰਜਾਬੀਆਂ ਨੂੰ, ਸਰਦਾਰਾਂ ਨੂੰ ਬੋਲੇ ਗਏ ਨੇ, ਉਹ ਕੋਈ ਦੁਸ਼ਮਣ ਵੀ ਨਹੀਂ ਸੁਣ ਸਕਦਾ, ਨਾ ਹੀ ਉਹ ਦਿਖਾਏ ਦਿਖਾਏ ਜਾ ਸਕਦੇ ਨੇ।
ਰਸਤਾ ਦਿਖਾਓ।
ਐਂਬੂਲੈਂਸ ਨੂੰ ਪੁੱਤਰ, ਤੇ ਬਾਈ ਜੀ ਕਹਿ ਰਹੇ ਨੇ ਅਸੀਂ ਨਿਕਲ।
ਆਹ ਗੱਡੀ ਕਿਹਦੀ ਆ ਜੀ? ਗੱਡੀ ਕਿਹਦੀ ਆ ਜੀ ਇਹ? ਗੱਡੀ ਕੱਢੋ ਆਹ, ਗੱਡੀ ਕੱਢੋ, ਗੱਡੀ ਭਾਜੀ ਕਿਹਦੀ ਆ ਇਹ?
ਸਿੰਘ ਸਾਹਿਬ ਜੀ, ਤੁਸੀਂ ਕਢਾ ਦਿਓ ਨਾਲ, ਇੱਕ ਦੇ ਦਿਓ ਰਸਤਾ ਐਂਬੂਲੈਂਸ ਵਾਲਾ।
ਰਸਤਾ ਪਹਿਲਾਂ ਮੋਟਰਸਾਈਕਲ ਕਰੋ ਵੀਰੇ ਸਾਈਡ ਤੇ, ਆ ਮੋਟਰਸਾਈਕਲ ਸਾਈਡ ਤੇ ਕਰੋ।
ਪਰ ਜਿਹੜਾ ਮਰੀਜ਼ ਹੋਊਗਾ।
ਪੰਗੂ ਸਾਹਿਬ, ਐਂਬੂਲੈਂਸ ਕੱਢ ਦਿਓ, ਤੁਸੀਂ ਅੱਗੇ ਹੋ ਜਾਓ। ਸਾਡੇ ਪੰਗੂ ਸਾਹਿਬ ਜੀ, ਐਂਬੂਲੈਂਸ ਕਿਉਂਕਿ ਜ਼ਰੂਰੀ ਆ, ਮਰੀਜ਼ ਹੋ ਰਹੇ ਨੇ, ਜ਼ਰੂਰੀ ਆ, ਹਰ ਇਨਸਾਨ ਕੋਈ ਵੀ ਬਿਮਾਰ ਹੋ ਸਕਦਾ। ਆਹ ਗੱਡੀ ਕਿਹਦੀ ਆ ਜੀ ਇਹ? ਚਲੋ ਵੀ ਚਲੋ ਅੰਦਰ ਤੁਸੀਂ। ਇਹ ਸਾਰੇ ਪ੍ਰਵਾਸੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਲੀਡਰ ਐਂਬੂਲੈਂਸ ਨੂੰ ਕੱਢਣ। ਉਹ ਦੇਖੋ ਇੱਕ ਸੌ ਅੱਠ ਨੰਬਰ ਐਂਬੂਲੈਂਸ, ਕਿਉਂਕਿ ਕੋਈ ਸੀਰੀਅਸ ਮਰੀਜ਼ ਵੀ ਹੋ ਸਕਦਾ ਹੈ। ਤੇ ਸਾਡੇ ਸਰਦਾਰ ਦਿਆਲੂ ਵੀ ਬੜੇ ਨੇ, ਜੇ ਆਪਣੀ ਅਣਖ ਨੂੰ, ਪੱਗ ਨੂੰ ਹੱਥ ਨਹੀਂ ਪੈਣ ਦਿੰਦੇ ਤਾਂ ਦਿਆਲੂ ਵੀ ਬੜੇ ਨੇ ਸਾਡੇ ਸਰਦਾਰ ਜੀ। ਦੇਖੋ ਤਾਂ ਦਇਆ ਵੀ ਬਹੁਤ ਹੈ। ਥੋੜੀ ਦੇਰ ਵਿੱਚ ਸਥਿਤੀ ਕਲੀਅਰ ਹੁੰਦੀ ਹੈ, ਡੀਐਸਪੀ ਸਾਹਿਬ ਲੈ ਕੇ ਗਏ ਨੇ ਕਿ ਬੰਦੇ ਉਹੀ ਅਰੈਸਟ ਕੀਤੇ ਨੇ, ਜੇਕਰ ਨਹੀਂ ਕੀਤੇ ਤਾਂ ਇਹ ਰੋਡ ਅਣਮਿੱਥੇ ਸਮੇਂ ਲਈ ਜਾਮ ਹੋਏਗਾ। ਭਾਰਤੀ ਕਿਸਾਨ ਯੂਨੀਅਨ ਦੇ ਪੰਗੂ ਸਾਹਿਬ, ਐਂਬੂਲੈਂਸ ਨੂੰ ਕੱਢਣ ਦੀ ਕੱਢ ਦਿੱਤੀ ਗਈ ਐਂਬੂਲੈਂਸ, ਕਿਉਂਕਿ ਇਹ ਸਾਡੇ ਲਈ ਜ਼ਰੂਰੀ ਹੈ। ਜੇ ਪੰਜਾਬੀ ਆਪਣੀ ਪੱਗ ਨੂੰ ਹੱਥ ਨਹੀਂ ਪੈਣ ਦਿੰਦਾ ਤਾਂ ਪੰਜਾਬੀ ਦਿਆਲੂ ਵੀ ਬੜੇ ਨੇ। ਚਲੋ ਜੀ, ਇਹ ਦੇਖੋ ਸਾਡੇ ਸਿੰਘ ਸਾਹਿਬ, ਇਹ ਦੇਖੋ, ਇਹ ਹੋਰ ਨਿਕਲ ਗਏ ਨੇ। ਅੱਛਾ, ਇਹਨਾਂ ਦੇ ਨਾਲ ਹੀ। ਹੈਲੋ ਸਿੰਘ ਸਾਹਿਬ, ਆ ਦੇਖੋ ਕੌਣ ਨਿਕਲ ਰਹੇ ਨੇ। ਬਹੁਤ ਗੰਦ ਹੈ ਨਾ, ਇੰਨਾ ਤਾਂ ਨਹੀਂ ਬਰਦਾਸ਼ਤ ਕਰਦਾ ਯਾਰ। ਅਸੀਂ ਤਾਂ ਵੀਡੀਓ ਹੁਣ ਸੁਣੀ ਯਾਰ ਵੀਰੇ।
ਐਂਬੂਲੈਂਸ ਨੂੰ ਰਸਤਾ ਦਿੱਤਾ ਜਾ ਰਿਹਾ ਹੈ। ਪੰਜਾਬੀਆਂ ਦੇ ਦਿਆਲੂਪਣ ਦੀ ਇੱਕ ਇਹ ਰੀਤ ਹੈ ਕਿ ਜਿੱਥੇ ਆਪਣੀ ਪਗੜੀ ਨੂੰ ਹੱਥ ਨਹੀਂ ਪੈਣ ਦਿੰਦੇ, ਉੱਥੇ ਦਿਆਲੂ ਵੀ ਬੜੇ ਨੇ ਤੇ ਮਰੀਜ਼ ਹੋ ਸਕਦੇ ਨੇ। ਐਂਬੂਲੈਂਸ ਤੇ ਪੁਲਿਸ ਔਰ ਇਹਨਾਂ ਵੱਲੋਂ ਦੇਖੋ ਇਹ ਰਸਤਾ ਦਿੱਤਾ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਦੇ ਭੰਗੂ ਸਾਹਿਬ। ਰੋਕੋ ਯਾਰ, ਇਹਨੂੰ ਰੋਕ ਲਓ। ਦੇਖੋ ਕੌਣ ਹੈ। ਇਹ ਤਾਂ ਸਾਰੇ ਲੰਘ ਜਾਣੇ ਬਾਈ ਜੀ, ਚਾਲੂ ਹੋ ਜਾਣਾ ਰੋਡ। ਦੁਬਾਰਾ ਫਿਰ ਗੱਡੀ ਨੂੰ ਉਸੇ ਤਰ੍ਹਾਂ ਲਗਾ ਦਿੱਤਾ ਗਿਆ ਹੈ। ਐਂਬੂਲੈਂਸ ਤੇ ਇੱਕ ਮਰੀਜ਼ ਹੈ, ਪੇਸ਼ੈਂਟ ਹੋਰ।